ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਜੀ ਜੰਤਰ ਸਭ ਤਿਸ ਕੇ ਕੀਏ, ਸੋਈ ਸੰਤ ਸਹਾਈ। ਆਪਣੇ ਸੇਵਕ ਕੀ ਆਪੇ ਰਾਖੈ, ਪੂਰਨ ਭਈ ਵਡਾਈ। ਜੀ ਜੰਤਰ ਸਭ ਤਿਸ ਕੇ ਕੀਏ, ਸੋਈ ਸੰਤ ਸਹਾਈ। ਆਪਣੇ ਸੇਵਕ ਕੀ ਆਪੇ ਰਾਖੈ, ਪੂਰਨ ਭਈ ਵਡਾਈ। ਪਾਰ ਬ੍ਰਹਮ ਪੂਰਾ ਮੇਰੇ ਨਾਲ, ਗੁਰ ਪੂਰੈ ਪੂਰੀ ਸਭ ਰਾਖੀ, ਹੋਏ ਸਰਬ ਦਇਆਲ। ਰਹਾਉ। ਅਨਦਿਨ ਨਾਨਕ ਨਾਮ ਧਿਆਈ, ਜੀ ਪ੍ਰਾਣ ਕਾ ਦਾਤਾ। ਆਪਣੇ ਦਾਸ ਕੋ ਕੰਠ ਲਾਈ ਰਾਖੈ, ਜਿਉ ਬਾਰਿਕ ਪਿਤ ਮਾਤਾ। ਅਨਦਿਨ ਨਾਨਕ ਨਾਮ ਧਿਆਈ, ਜੀ ਪ੍ਰਾਣ ਕਾ ਦਾਤਾ। ਆਪਣੇ ਦਾਸ ਕੋ ਕੰਠ ਲਾਈ ਰਾਖੈ, ਜਿਉ ਬਾਰਿਕ ਪਿਤ ਮਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦੇ Hukamnama sahib ਦੇ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਛੇ ਸੌ ਇੱਕੀ ਅੰਗ ਦੇ ਉੱਤੇ ਸੁਭਾਇਮਾਨ ਸੋਰਠ ਮਹੱਲਾ ਪੰਜਵਾਂ। ਸੋਰਠ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਤ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਮੁਖਾਰਵਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਜੀ ਜੰਤਰ ਸਭ ਤਿਸ ਕੇ ਕੀਏ, ਸੋਈ ਸੰਤ ਸਹਾਈ। ਇੱਥੇ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਜੀ ਜੰਤਰ, ਜਿੰਨੇ ਵੀ ਜੀਵ ਜੰਤੂ ਨੇ ਸਾਰੇ ਕਹਿੰਦੇ ਉਸ ਪਰਮਾਤਮਾ ਦੇ ਪੈਦਾ ਕੀਤੇ ਹੋਏ ਆ। ਅਸੀਂ ਕਹੀ ਜਾਂਦੇ ਆ ਆਹ ਮਾੜਾ, ਆਹ ਮਾੜਾ, ਆਹ ਮਾੜਾ। ਨਹੀਂ, ਇਹ ਸਾਰੇ ਜੀ ਜੰਤ ਉਸ ਪਰਮਾਤਮਾ ਦੇ ਪੈਦਾ ਕੀਤੇ ਐ। ਚਾਹੇ ਕੋਈ ਇਨਸਾਨ ਹੈ, ਚਾਹੇ ਗੰਦਗੀ ਦਾ ਕੀੜਾ ਹੈ, ਸਾਰਿਆਂ ਦੇ ਅੰਦਰ ਉਹੀ ਧੜਕ ਰਿਹਾ ਇੱਕ ਪਰਮਾਤਮਾ। ਜੀ ਜੰਤਰ ਸਭ ਤਿਸ ਕੇ ਕੀਏ, ਸੋਈ ਸੰਤ ਸਹਾਈ। ਜਿਹੜਾ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ, ਜਿਹੜੇ ਨੇ ਆਪਣੇ ਅੰਦਰ ਗੁਣ ਪੈਦਾ ਕਰ ਲਏ, ਉਹ ਸੰਤ ਬਣ ਜਾਂਦਾ ਹੈ। ਕਹਿੰਦੇ ਫਿਰ ਉਹਨਾਂ ਦੇ ਸਹਾਈ ਹੁੰਦਾ ਪਰਮਾਤਮਾ, ਹਰ ਟਾਈਮ ਉਹਨਾਂ ਦੇ ਨਾਲ ਰਹਿੰਦਾ ਪਰਮਾਤਮਾ।
ਹਰ ਇੱਕ ਦੇ ਅੰਦਰ ਵਸ ਰਿਹਾ। ਜਿਵੇਂ ਕਹਿੰਦੇ ਪਿਆਜ਼ ਦੇ ਵਿੱਚ ਇੱਕ ਪਤਲੀ ਜਿਹੀ ਪਰਤ ਹੁੰਦੀ ਹੈ, ਉਹ ਇੱਕ ਦੂਜੇ ਦੇ ਨਾਲ ਉਹਨੂੰ ਜੁੜਨ ਨਹੀਂ ਦਿੰਦੀ। ਇਸੇ ਤਰ੍ਹਾਂ ਸਾਡੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਇੱਕ ਪਰਤ ਹੈ ਜਿਹੜੀ ਸਾਨੂੰ ਪਰਮਾਤਮਾ ਵੇਖਣ ਨਹੀਂ ਦਿੰਦੀ। ਹੈ ਸਾਡੇ ਅੰਦਰ। ਜਿਹੜੇ ਸੰਤ ਬਣ ਜਾਂਦੇ ਐ, ਉਹ ਫਿਰ ਉਹ ਪਰਤ ਨੂੰ ਉਟਾ ਮਿਟਾ ਦਿੰਦੇ ਐ, ਫਿਰ ਉਹਨਾਂ ਨੂੰ ਉਹ ਪਰਮਾਤਮਾ ਦਿਸਣ ਲੱਗ ਜਾਂਦਾ। ਸੋਈ ਸੰਤ ਸਹਾਈ, ਫਿਰ ਕਹਿੰਦੇ ਪਰਮਾਤਮਾ ਉਹਨਾਂ ਦਾ ਸਹਾਈ ਹੋ ਜਾਂਦਾ। ਆਪਣੇ ਸੇਵਕ ਕੀ ਆਪੇ ਰਾਖੈ, ਪੂਰਨ ਭਈ ਵਡਾਈ। ਪਰਮਾਤਮਾ ਜਿਹੜਾ, ਜਦੋਂ ਉਹਦੇ ਅਸੀਂ ਸੇਵਕ ਬਣ ਜਾਂਗੇ, ਜਦੋਂ ਉਹਦੇ ਅਸੀਂ ਜਨ ਬਣ ਜਾਂਗੇ, ਜਦੋਂ ਉਹਦੇ ਅਸੀਂ ਗੋਲੇ ਬਣ ਜਾਂਗੇ, ਫਿਰ ਉਹ ਸਾਡੀ ਪੈਜ ਰੱਖਦਾ। ਆਪਣੇ ਸੇਵਕ ਕੀ ਆਪੇ ਰਾਖੈ, ਪੂਰਨ ਭਈ ਵਡਾਈ। ਇਹ ਪਰਮਾਤਮਾ ਦੀ ਇੱਕ ਵੱਡੀ ਖੇਡ ਹੈ, ਉਹ ਆਪਣੇ ਪਿਆਰਿਆਂ ਦੀ ਲਾਜ ਜ਼ਰੂਰ ਰੱਖਦਾ। ਆਪਾਂ ਗੁਰਬਾਣੀ ਦੇ ਵਿੱਚੋਂ ਪੜ੍ਹਦੇ ਆ ਨਾ, ਅਬ ਰਾਖੋ ਦਾਸ ਭਾਟ ਕੀ ਲਾਜ। ਤੇ ਭੱਟ ਸਾਹਿਬਾਨ ਕਹਿੰਦੇ ਸੱਚੇ ਪਾਤਸ਼ਾਹ ਹੁਣ ਮੇਰੀ ਵੀ ਲਾਜ ਰੱਖ ਲਿਓ। ਅਬ ਰਾਖੋ ਦਾਸ ਭਾਟ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਲਾਦ ਕੀ। ਹਰਨਾਕਸ਼ ਫਾਰੇ ਕਰ ਆਜ, ਫੁੰਨ ਦ੍ਰੋਪਦੀ ਲਾਜ ਰੱਖੀ ਹਰ ਪ੍ਰਭ ਜੀ। ਛੀਨਤ ਵਸਤਰ ਦੀਨ ਬਹੁ ਸਾਜ, ਸੁਦਾਮਾ ਅਪਦਾ ਤੇ ਰਾਖਿਆ, ਗਨਕਾ ਪੜਤ ਪੂਰੇ ਤੇ ਕਾਜ। ਸ੍ਰੀ ਸਤਿਗੁਰ ਸੋ ਪ੍ਰਸੰਨ ਕਲਯੁਗ ਹੋਏ, ਰਾਖੋ ਦਾਸ ਭਾਟ ਕੇ ਲਾਜ। ਸੱਚੇ ਪਾਤਸ਼ਾਹ ਜਿਵੇਂ ਤੁਸੀਂ ਨੇ ਹਰਨਾਕਸ਼ ਤੋਂ ਬਚਾਇਆ ਪ੍ਰਹਲਾਦ ਨੂੰ, ਪ੍ਰਹਲਾਦ ਦੀ ਪੈਜ ਰੱਖੇ, ਸੁਦਾਮੇ ਦੀ ਪੈਜ ਰੱਖੇ, ਗਨਕਾ ਦੀ ਪੈਜ ਰੱਖੇ ਤੇ ਦ੍ਰੋਪਦੀ ਦੀ ਪੈਜ ਰੱਖੀ, ਸੱਚੇ ਪਾਤਸ਼ਾਹ ਸਾਡੇ ਵੀ ਪੈਜ ਰੱਖਿਓ। ਆਪਣੇ ਸੇਵਕ ਕੀ ਆਪੇ ਰੱਖੈ, ਜਿਹੜਾ ਸੇਵਕ ਬਣ ਜਾਂਦਾ ਫਿਰ ਉਹਦੀ ਪੈਜ ਆਪੇ ਰੱਖਦਾ। ਜਿਹੜੀ ਦ੍ਰੋਪਦੀ ਦੀ ਕਹਿੰਦੇ ਉਹਦੇ ਦੁਸ਼ਾਸਨ ਦੀ ਸਭਾ ਦੇ ਵਿੱਚ ਕਹਿੰਦੇ ਇਹਦੇ ਵਸਤਰ ਉਤਾਰ ਦਿਓ, ਪਰ ਉਹਨੇ ਅੰਦਰੋਂ ਪਰਮਾਤਮਾ ਨੂੰ ਪਿਆਰ ਕੀਤਾ, ਅੰਦਰੋਂ ਪਰਮਾਤਮਾ ਨੂੰ ਅਰਾਧਿਆ, ਕਹਿੰਦੇ ਉਹਦੇ ਵਸਤਰ ਨਹੀਂ ਉਤਾਰ ਸਕੇ। ਗਨਕਾ ਜਿਹੜੀ ਸੀ ਉਹ ਬੜੇ ਮਾੜੇ ਕੰਮ ਕਰਦੇ ਸੀ। ਇੱਕ ਦਿਨ ਪਰਮਾਤਮਾ ਦੇ ਨਾਲ ਮੇਲ ਹੋਇਆ, ਆਖਿਆ ਸੱਚੇ ਪਾਤਸ਼ਾਹ ਮੇਰੀ ਵੀ ਪੈਜ ਰੱਖੋ। ਉਹਨੂੰ ਵੀ ਵਿਕਾਰਾਂ ਚੋਂ ਬਚਾ ਲਿਆ। ਜਿਹੜਾ ਉਹਦਾ ਬਣ ਜਾਂਦਾ ਉਹਦੀ ਫਿਰ ਪੈਜ ਪਰਮਾਤਮਾ ਆਪ ਰੱਖਦਾ। ਪਾਰ ਬ੍ਰਹਮ ਪੂਰਾ ਮੇਰੇ ਨਾਲ, ਕਹਿੰਦੇ ਫਿਰ ਪਰਮਾਤਮਾ ਹਮੇਸ਼ਾ ਹੀ ਨਾਲ ਰਹਿੰਦਾ।
ਜਦੋਂ ਅਸੀਂ ਗੁਰਬਾਣੀ ਚੋਂ ਪੜ੍ਹਦੇ ਹਾਂ ਜੀ, ਗੁਰੂ ਸਾਹਿਬ ਕਹਿੰਦੇ ਪਰਮਾਤਮਾ ਤੇ ਹਰ ਟਾਈਮ ਨਾਲ ਰਹਿੰਦਾ, ਪਰ ਉਹਨੂੰ ਅਸੀਂ ਨਾਲ ਸਮਝੀਏ ਤੇ ਸਹੀ। ਦੁਕਾਲੰਗ ਪ੍ਰਣਾਸੇ ਦਇਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਉਹ ਤੇ ਪਰਮਾਤਮਾ ਤੇ ਨਾਲ ਰਹਿੰਦਾ, ਅਸੀਂ ਸਮਝਿਆ ਹੀ ਨਹੀਂ ਨਾਲ ਕਦੇ। ਪਾਰ ਬ੍ਰਹਮ ਪੂਰਾ ਮੇਰੇ ਨਾਲ, ਗੁਰ ਪੂਰੈ ਪੂਰੀ ਸਭ ਰਾਖੇ ਹੋਏ ਸਰਬ ਦਇਆਲ। ਗੁਰੂ ਨੇ ਮੇਰੀ ਰਾਖੀ ਕੀਤੀ, ਗੁਰ ਪੂਰੈ ਪੂਰੀ ਸਭ ਰਾਖੀ, ਉਹ ਸਾਰੇ ਥਾਂ ਤੇ ਸਾਡੀ ਰਾਖੀ ਕਰਦਾ। ਹੋਏ ਸਰਬ ਦਇਆਲ, ਪਰਮਾਤਮਾ ਜਦੋਂ ਖੁਸ਼ ਹੋ ਜਾਂਦਾ, ਦਇਆਲ ਹੋ ਜਾਂਦਾ, ਉਹ ਫਿਰ ਕਿਸੇ ਨੂੰ ਵਿਕਾਰਾਂ 'ਚ ਡੁੱਬਣ ਨਹੀਂ ਦਿੰਦਾ, ਉਹ ਹਰ ਇੱਕ ਦੀ ਰਾਖੀ ਕਰਦਾ। ਰਹਾਉ, ਰਹਾਉ ਦਾ ਭਾਵ ਕਿ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣ ਦੀ ਲੋੜ ਹੈ ਭਾਈ। ਅਨਦਿਨ ਨਾਨਕ ਨਾਮ ਧਿਆਏ ਜੀ ਪ੍ਰਾਨ ਕਾ ਦਾਤਾ। ਅਸੀਂ ਹੋਰਾਂ ਚੀਜ਼ਾਂ ਨੂੰ ਤੇ ਯਾਦ ਰੱਖਦੇ ਆਂ, ਆ ਵੀ ਯਾਦ ਹੈ, ਆ ਵੀ ਯਾਦ ਹੈ, ਆ ਵੀ ਯਾਦ ਹੈ, ਪਰ ਪ੍ਰਮਾਤਮਾ ਨੂੰ ਯਾਦ ਨਹੀਂ ਰੱਖਦੇ। ਇੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਅਨ ਦਿਨ, ਅਨ ਦਿਨ ਦਾ ਭਾਵ ਹੁੰਦਾ ਹਰ ਰੋਜ਼, ਕਿ ਦਿਨ ਤੇ ਰਾਤ। ਅਨ ਦਿਨ ਨਾਨਕ ਨਾਮ ਧਿਆਏ, ਹਰ ਟਾਈਮ ਉਸ ਪਰਮਾਤਮਾ ਦਾ ਨਾਮ ਧਿਆਉਂਦੇ ਰਹੀਏ, ਵਾਹਿਗੁਰੂ ਵਾਹਿਗੁਰੂ ਅੱਲਾ ਅੱਲਾ ਰਾਮ ਰਾਮ ਕਰਦੇ ਰਹੀਏ। ਕਿਤੇ ਇਹ ਨਾ ਹੋਵੇ ਕਿ ਰਾਮ ਰਾਮ ਤੇ ਕਰ ਰਹੇ ਆ ਪਰ ਜੀਭ ਤੋਂ ਹੀ ਕਰ ਰਹੇ ਆ। ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਏ। ਕਹਿੰਦੇ ਇਸ ਤਰ੍ਹਾਂ ਪਰਮਾਤਮਾ ਮਿਲਣਾ ਨਹੀਂ। ਇਸ ਨੂੰ ਜਿਵੇਂ ਪ੍ਰਸ਼ਾਦਾ ਛਕਦੇ ਆ, ਪ੍ਰਸ਼ਾਦਾ ਜਿੰਨਾ ਚਿਰ ਮੂੰਹ ਦੇ ਵਿੱਚ ਪਾ ਕੇ ਚਬਾਉਂਦੇ ਆ, ਜਿੰਨਾ ਚਿਰ ਅੰਦਰ ਨਹੀਂ ਲੈ ਕੇ ਜਾਂਦੇ ਓਨਾ ਚਿਰ ਕਹਿੰਦੇ ਭੁੱਖ ਨਹੀਂ ਮਿਟਦੀ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਅਨ ਦਿਨ ਨਾਨਕ ਨਾਮ ਧਿਆਏ, ਉਹ ਪਰਮਾਤਮਾ ਦਾ ਨਾਮ ਸਦਾ ਧਿਆਉਂਦੇ ਰਹਿਣਾ ਚਾਹੀਦਾ। ਜੇ ਪ੍ਰਾਣ ਕਾ ਦਾਤਾ, ਉਹਨੂੰ ਕਿਉਂ ਧਿਆਉਣਾ ਚਾਹੀਦਾ? ਕਿਉਂਕਿ ਉਹ ਸਾਡਾ ਪ੍ਰਾਣਾਂ ਦਾ ਦਾਤਾ ਹੈ, ਸਾਡੇ ਪ੍ਰਾਣ ਉਹ ਦੇ ਰਿਹਾ ਹੈ। ਜਿਹੜੇ ਚੌਵੀ ਹਜ਼ਾਰ ਸਾਹ ਅਸੀਂ ਲੈ ਰਹੇ ਹਾਂ, ਇਹ ਜੀ ਪ੍ਰਾਣ ਕਾ ਦਾਤਾ ਹੈ। ਇਹ ਸਭ ਤੋਂ ਮਹਿੰਗੀ ਦਾਤ ਇਹ ਸਾਡੇ ਸਵਾਸ ਨੇ। ਜੇ ਇੱਕ ਸਵਾਸ ਵੀ ਖਤਮ ਹੋ ਗਿਆ, ਸਾਡਾ ਲਾਸਟ ਆ ਗਿਆ, ਤਾਂ ਕਹਿੰਦੇ ਆਪਣੀ ਕਮਾਈ ਜਿੰਨੀ ਵੀ ਹੈ ਸਾਰੀ ਦੀ ਸਾਰੀ ਲਾ ਦਿਓ, ਇੱਕ ਪ੍ਰਾਣ ਇੱਕ ਸਾਹ ਵੀ ਮੁੱਲ ਨਹੀਂ ਮਿਲਦਾ। ਤੇ ਇੱਥੇ ਚੌਵੀ ਹਜ਼ਾਰ ਸਾਹ ਰੋਜ਼ ਆਉਂਦਾ ਹੈ। ਅਨ ਦਿਨ ਨਾਨਕ ਨਾਮ ਧਿਆਏ ਜੀ ਪ੍ਰਾਣ ਕਾ ਦਾਤਾ। ਕਹਿੰਦੇ ਜਿਹੜਾ ਪ੍ਰਾਣਾਂ ਦਾ ਦਾਤਾ ਹੈ ਉਹਨੂੰ ਰੋਜ਼ ਸਿਮਰਨਾ ਚਾਹੀਦਾ।
ਆਪਣੇ ਦਾਸ ਕੋ ਕੰਠ ਲਾਏ ਰਾਖੈ। ਕੰਠ ਕਹਿੰਦੇ ਗਲੇ ਨੂੰ, ਆਪਣੇ ਦਾਸ ਕੋ ਕੰਠ ਲਾਏ ਰਾਖੈ ਜਿਉ ਬਾਰਕ ਪਿਤ ਮਾਤਾ। ਜਿਵੇਂ ਮਾਂ ਪਿਓ ਆਪਣੇ ਪੁੱਤ ਨੂੰ ਆਪਣੇ ਨਾਲ ਲਾ ਕੇ ਰੱਖਦੇ ਐ, ਇਸੇ ਤਰ੍ਹਾਂ ਹੀ ਪਰਮਾਤਮਾ ਵੀ ਕਹਿੰਦੇ ਆਪਣੇ ਸੇਵਕਾਂ ਨੂੰ, ਆਪਣੇ ਪਿਆਰਿਆਂ ਨੂੰ ਕੰਠ ਦੇ ਨਾਲ ਲਾ ਕੇ ਰੱਖਦਾ, ਗਲੇ ਦੇ ਨਾਲ ਲਾ ਕੇ ਰੱਖਦਾ। ਉਹ ਕਦੇ ਵੀ ਦੂਰ ਨਹੀਂ ਹੋਣ ਦਿੰਦਾ ਆਪਣੇ ਪਿਆਰਿਆਂ ਨੂੰ, ਆਪਣੇ ਪਿਆਰਿਆਂ ਨੂੰ ਬਿਲਕੁਲ ਨਾਲ ਲਾ ਕੇ ਰੱਖਦਾ। ਪਰ ਜੇ ਅਸੀਂ ਪ੍ਰਮਾਤਮਾ ਨਾਲੋਂ ਟੁੱਟ ਗਏ, ਫਿਰ ਗੁਰੂ ਸਾਹਿਬ ਕਹਿੰਦੇ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਕਹਿੰਦੇ ਫਿਰ ਉਹ ਮਾਰ ਝੱਲਣੀ ਬੜੀ ਔਖੀ ਹੈ। ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲੀਆ ਅੰਚਲ ਲਾਏ। ਅੰਚਲ ਕਹਿੰਦੇ ਪੱਲੇ ਨੂੰ। ਆ ਸਾਡੇ ਕੋਲੇ ਗੁਰਬਾਣੀ ਜਿਹੜੀ ਹੈ, ਇਹ ਸਭ ਤੋਂ ਵੱਡਾ ਗੁਰੂ ਹੈ ਤੇ ਇਹਦੇ ਨਾਲ ਅਸੀਂ ਜੁੜ ਜਾਈਏ। ਇਹਨੇ ਆਪਣੇ ਪੱਲੇ ਦੇ ਨਾਲ ਲਾ ਕੇ ਰੱਖਣਾ, ਆਪਣੇ ਕੰਠ ਦੇ ਨਾਲ ਲਾ ਕੇ ਰੱਖਣਾ ਸਾਨੂੰ। ਅਨਦਿਨ ਨਾਨਕ ਨਾਮ ਧਿਆਏ, ਜੀ ਪ੍ਰਾਨ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਏ ਰਾਖੈ ਜਿਉ ਬਾਰਕ ਪਿਤ ਮਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।